ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਘੁੱਪ ਹਨੇਰਾ ਹੋ ਜੇ ਨਾ, ਬਹੁਤ ਜ਼ਿਆਦਾ ਹਨੇਰਾ ਹੋ ਜੇ, ਤੇ ਉਸ ਸਮੇਂ ਜਿਹੜੇ ਤਾਰੇ ਹੁੰਦੇ ਆ ਨਾ, ਉਹ ਵੀ ਸੇਧ ਦਿੰਦੇ ਆ। ਇਸੇ ਤਰ੍ਹਾਂ ਅੱਜ ਦੇ ਸਮੇਂ ਵਿੱਚ ਜੋ ਇਹ ਦੌਰ ਚੱਲ ਰਿਹਾ, ਬਹੁਤ ਨਿਰਾਸ਼ਾ ਵਾਲਾ ਹੈ। ਏਡੀ ਛੇਤੀ ਤੇ ਪਿੰਡ ਦਾ ਸਰਪੰਚ ਨਹੀਂ ਬਦਲਿਆ ਜਾਂਦਾ ਜਿੰਨੀ ਛੇਤੀ ਕੌਮ ਦੇ ਜਥੇਦਾਰ ਬਦਲੇ ਜਾ ਰਹੇ ਨੇ, ਪੰਥ ਦੇ ਜਥੇਦਾਰ ਬਦਲੇ ਜਾ ਰਹੇ ਨੇ, ਤਖਤ ਸਾਹਿਬਾਨਾਂ ਦੇ ਸੇਵਾਦਾਰ ਬਦਲੇ ਜਾ ਰਹੇ ਨੇ ਆਪਣੀ ਮਨਮਰਜ਼ੀ ਨਾਲ। ਮੈਨੂੰ ਬਹੁਤ ਸਾਰੇ ਸਿੰਘਾਂ ਦੇ ਫੋਨ ਆਏ ਆ, ਜਿਨ੍ਹਾਂ ਵਿੱਚ ਵਿਦਿਆਰਥੀ ਹੈ, ਕਥਾ ਕਰਨ ਵਾਲੇ, ਹੋਰ ਵੀ ਪਿਆਰੇ ਨੇ ਜਿਹੜੇ ਪਿਆਰ ਕਰਦੇ ਆ। ਤੇ ਆਪ ਜੀ ਵੀ ਮੀਡੀਆ ਦੇ ਵਿੱਚ ਵੀਡੀਓ ਰਾਹੀਂ ਜਾਂ ਅਖਬਾਰਾਂ ਦੇ ਰਾਹੀਂ ਸਾਰੀ ਜਾਣਕਾਰੀ ਪ੍ਰਾਪਤ ਕਰਦੇ ਰਹਿੰਦੇ ਹੋ ਕਿ ਚਰਚਾ ਚੱਲਦੀ ਹੈ ਕਿ ਸਿੰਘ ਸਾਹਿਬਾਂ ਦੇ ਜੋ ਸੇਵਾ ਮੁਕਤ ਕਰਨ ਦੀ ਤੇ ਸੇਵਾ ਵਿੱਚ ਲਾਉਣ ਦੀ ਕੋਈ ਪ੍ਰਕਿਰਿਆ, ਕੋਈ ਢੰਗ ਤਰੀਕਾ ਇਹ ਹੈ ਹੀ ਨਹੀਂ। ਇਹ ਕੋਈ ਹੋਣਾ ਚਾਹੀਦਾ, ਜਾਬਤਾ ਹੋਣਾ ਚਾਹੀਦਾ। ਤੇ ਮੇਰੇ ਮਨ ਦੇ ਵਿੱਚ ਇਹ ਸਵਾਲ ਨਹੀਂ ਆਉਂਦਾ ਕੋਈ ਵੀ, ਕਿਉਂਕਿ ਪੂਰਨ ਬ੍ਰਹਮ ਗਿਆਨੀ ਨਾਮ ਰਸੀਏ Damdami Taksal ਦੇ ਮੁਖੀ ਮਹਾਂਪੁਰਖ Sant ਬਾਬਾ Jarnail singh Khalsa ਜੀ ਦੀ ਇੱਕ ਆਡੀਓ ਮੇਰੇ ਪਾਸ ਇੰਟਰਵਿਊ, ਇੱਕ ਸਿੰਘ ਕੁਦਰਤੀ, ਜਦੋਂ ਵਾਹਿਗੁਰੂ ਜੀ ਸਹਾਇਕ ਹੁੰਦੇ ਆ ਨਾ ਤੁਹਾਡੇ ਸਾਧ ਸੰਗਤ ਜੀ, ਤੇ ਵੇਖੋ ਕਿਸ ਤਰ੍ਹਾਂ ਤੁਹਾਨੂੰ ਆਪੇ ਚੀਜ਼ਾਂ ਮਿਲਦੀਆਂ ਹੈ। ਇਹ ਜਿਹੜਾ ਹੁਣ ਚੱਲ ਰਿਹਾ ਦੌਰ, ਇਹ ਚੱਲਣ ਤੋਂ ਪਹਿਲਾਂ ਹੀ ਇੱਕ ਸਿੰਘ ਆਇਆ ਕੁਦਰਤੀ ਇੱਥੇ ਘਰ ਦੇ ਵਿੱਚ ਤੇ ਮੇਰੇ ਨਾਲ ਬੈਠਾ ਗੱਲਾਂ ਕਰਦਾ, ਵਿਚਾਰਾਂ ਕਰਦਾ, ਮੈਨੂੰ ਕਹਿਣ ਲੱਗਾ ਕਿ ਗਿਆਨੀ ਜੀ, ਮੇਰੇ ਕੋਲ ਨਾ ਇਹ ਮਹਾਂਪੁਰਖਾਂ ਦੇ ਆਡੀਓ ਪ੍ਰਚਾਰ ਦੀਆਂ, ਇੰਟਰਵਿਊ ਦੀਆਂ ਕੁਝ ਹੈਗੀਆਂ ਨੇ ਕਲਿੱਪਾਂ ਜਿਹੜੀਆਂ ਅਜੇ ਤੱਕ ਸੰਗਤ ਵਿੱਚ ਨਹੀਂ ਆਈਆਂ। ਮੈਂ ਕਿਹਾ ਦੇ ਦਿਓ ਕਿਰਪਾ ਕਰਕੇ, ਤੇ ਉਹਨੇ ਮੈਨੂੰ ਦਿੱਤੀਆਂ ਉਹ। ਤੇ ਜਦੋਂ ਮੈਂ ਉਹ ਸੁਣੀ ਤੇ ਉਹਦੇ ਵਿੱਚੋਂ ਮੈਨੂੰ ਸਿੰਘ ਸਾਹਿਬ ਜੀ ਦੀ ਚੋਣ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਉਹ ਮਹਾਂਪੁਰਖਾਂ ਦੀ ਜਿਹੜੀ ਆਡੀਓ ਲੱਭੀ ਤੇ ਸਾਧ ਸੰਗਤ ਜੀ ਉਹ ਦਾਸ ਨੇ YouTube ਦੇ ਉੱਤੇ ਪਾਈ ਹੋਈ ਹੈ ਤੇ ਚਾਰ ਨੰਬਰ ਦੇ ਵਿੱਚ ਉਹ ਇੰਟਰਵਿਊ ਹੈ। ਗਿਆਨੀ ਭਜਨ ਸਿੰਘ ਜੀ ਦਿੱਲੀ ਵਾਲਿਆਂ ਨੇ ਇੰਟਰਵਿਊ ਕਰਦਿਆਂ ਮਹਾਂਪੁਰਖਾਂ ਨੂੰ ਸਵਾਲ ਪੁੱਛੇ ਨੇ ਤੇ ਮਹਾਂਪੁਰਖਾਂ ਨੇ ਉਹਦੇ ਵਿੱਚ ਸਵਾਲ ਪੁੱਛਿਆ ਕਿ ਇੱਕ ਮੈਂ ਤੈਨੂੰ ਪੁੱਛ ਸਕਦਾ ਸਵਾਲ ਕਿ ਮੌਜੂਦਾ ਜਿਹੜਾ ਸਿੰਘ ਸਾਹਿਬ ਹੈ ਇਹ ਕੀ ਅਸੂਲਾਂ ਅਨੁਸਾਰ ਚੁਣਿਆ ਗਿਆ? ਤੇ ਉੱਥੇ ਫਿਰ ਮਹਾਂਪੁਰਖ ਜਦੋਂ ਉਹ ਗਿਆਨੀ ਹਰਭਜਨ ਸਿੰਘ ਇੰਟਰਵਿਊ ਲੈਣ ਵਾਲੇ ਸਵਾਲ ਦਾ ਜਵਾਬ ਨਹੀਂ ਦੇ ਸਕੇ ਤੇ ਮਹਾਂਪੁਰਖਾਂ ਨੇ ਖੁਦ ਜਵਾਬ ਦਿੱਤਾ, ਜਿਹਦੇ ਵਿੱਚ ਮਹਾਂਪੁਰਸ਼ਾਂ ਨੇ ਦੱਸਿਆ ਕਿ ਸਿੱਖ ਪੰਥ ਦੀਆਂ ਸਮੂਹ ਸੰਪਰਦਾਵਾਂ, ਸਿੰਘ ਸਿੰਘ ਸਭਾਵਾਂ, ਸਿੱਖ ਸੁਸਾਇਟੀਆਂ, ਜਿਨ੍ਹਾਂ ਨੂੰ ਆਪਾਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੀ ਕਹਿ ਸਕਦੇ ਹਾਂ, ਦੇਸ਼ਾਂ ਵਿਦੇਸ਼ਾਂ ਦੀਆਂ ਸਾਰੀਆਂ ਹੀ, ਤੇ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਅਕਾਲੀ ਦਲ ਦਾ ਪ੍ਰਧਾਨ ਤੇ ਜਿਸ ਤਖਤ ਦੇ ਜਥੇਦਾਰ ਸਾਹਿਬ ਨੂੰ ਚੁਣਨਾ ਹੈ ਉਹਨੂੰ ਛੱਡ ਕੇ ਬਾਕੀ ਜਿਹੜੇ ਚੌਹਾਂ ਤਖਤਾਂ ਦੇ ਜਥੇਦਾਰ, ਇਹਨਾਂ ਸਾਰਿਆਂ ਨੂੰ ਪਹਿਲਾਂ ਸੂਚਿਤ ਕੀਤਾ ਜਾਂਦਾ ਹੈ, ਉਹਨਾਂ ਨੂੰ ਦੱਸਿਆ ਜਾਂਦਾ ਹੈ, ਸ਼੍ਰੋਮਣੀ ਕਮੇਟੀ ਵੱਲੋਂ ਦੱਸਣਾ ਜ਼ਰੂਰੀ ਹੁੰਦਾ ਹੈ। ਫਿਰ ਜਿਸ ਸਿੰਘ ਸਾਹਿਬ ਦੀ ਚੋਣ ਕਰਨੀ ਹੈ ਉਸ ਇਹ ਸਾਰੀਆਂ ਹੀ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸਮੂਹ ਸਭਾ ਸੁਸਾਇਟੀਆਂ, ਸਿੰਘ ਸਭਾਵਾਂ, ਇਹ ਸਾਰੇ ਹੀ ਮਿਲ ਕੇ ਸਿੰਘ ਦੀ ਚੋਣ ਕਰਦੇ ਆ। ਫਿਰ ਸੰਗਤ ਨੂੰ ਸੱਦ ਕੇ, ਖੁੱਲ੍ਹਾ ਇਜਲਾਸ ਜਿਹਨੂੰ ਕਹਿ ਸਕਦੇ ਹਾਂ, ਸਰਬੱਤ Khalsa ਕਹਿ ਸਕਦੇ ਹਾਂ, ਉਹ ਸੱਦ ਕੇ ਫਿਰ ਸੰਗਤ ਨੂੰ ਦੱਸਿਆ ਜਾਂਦਾ ਹੈ। ਅੱਜ ਕੱਲ੍ਹ ਆਪਾਂ ਕਹਿ ਸਕਦੇ ਮੀਡੀਆ ਰਾਹੀਂ, ਕਿਸੇ ਰਾਹੀਂ ਦੱਸ ਕੇ। ਉਸ ਤੋਂ ਬਾਅਦ ਵਰਕਿੰਗ ਕਮੇਟੀ ਜਿਹੜੀ ਉਹ ਮਤਾ ਪਾਸ ਕਰਦੀ ਹੈ। ਉਸ ਤੋਂ ਬਾਅਦ ਐਗਜ਼ੈਕਟਿਵ ਜਿਹੜੇ ਮੈਂਬਰ ਨੇ, ਕਮੇਟੀ ਹੈ ਜਿਹੜੀ ਸ਼੍ਰੋਮਣੀ ਕਮੇਟੀ ਦੇ, ਉਹ ਸਾਰੇ ਚੁਣ ਕੇ ਤੇ ਫਿਰ ਸਿੰਘ ਸਾਹਿਬ ਦਾ ਐਲਾਨ ਕਰਦੇ ਆ। ਤੇ ਇਹ ਮਹਾਂਪੁਰਖਾਂ ਦੀ ਜਿਹੜੀ ਦੱਸੀ ਹੋਈ ਸਾਰੀ ਜਾਣਕਾਰੀ ਤੇ ਸਾਧ ਸੰਗਤ ਜੀ ਸੁਣਨ ਤੋਂ ਬਾਅਦ ਦਾਸ ਨੇ YouTube ਦੇ ਉੱਤੇ ਵੀ ਪਾ ਦਿੱਤੀ ਹੈ ਤੇ ਬਹੁਤ ਖੁਸ਼ੀ ਹੋਈ ਮਨ ਨੂੰ ਕਿ ਸੱਚੀ ਗੱਲ ਜਿਹੜੀ ਉਹ ਆਪਾਂ ਨੂੰ ਲੱਭ ਗਈ। ਤੇ ਗੁਰਮੁਖ ਪਿਆਰੇ ਮਹਾਂਪੁਰਖ ਉਸ ਦੇ ਵਿੱਚ ਦੱਸਦੇ ਇਹ ਵੀ ਬਚਨ ਆਪ ਜੀ ਸੁਣ ਸਕਦੇ ਹੋ ਕਿ ਸਾਡੇ ਪਾਸ ਬਾਬਾ ਖੜਕ ਸਿੰਘ ਜੀ ਵੇਲੇ ਦੇ ਬਜ਼ੁਰਗ ਨੇ, ਉਦੋਂ ਕਿਉਂਕਿ ਇਹ ਸਿੰਘ ਸਾਹਿਬਾਂ ਦੀ ਜਿਹੜੀ ਨਿਯੁਕਤੀ ਦਾ ਹੱਕ ਸੀ ਨਾ, ਇਹ ਪੰਥ ਨੇ ਆਪਣੇ ਕੋਲ ਰੱਖਿਆ ਸੀ, ਸ਼੍ਰੋਮਣੀ ਕਮੇਟੀ ਨੂੰ ਨਹੀਂ ਸੀ ਦਿੱਤਾ। ਸ਼੍ਰੋਮਣੀ ਕਮੇਟੀ ਰਾਹੀਂ ਲਾਗੂ ਕਰਨਾ, ਪਰ ਚੁਣਨਾ ਪਹਿਲਾਂ ਸਮੂਹ ਸੰਪਰਦਾਵਾਂ ਨੇ। ਤੇ ਜੇ ਅੱਜ ਇਹ ਸੰਪਰਦਾਵਾਂ ਜ਼ਿੰਮੇਵਾਰੀ ਨਹੀਂ ਨਿਭਾਉਣ ਡਈਆਂ ਤੇ ਕੌਣ ਜ਼ਿੰਮੇਵਾਰ ਹੈ, ਹੁਣ ਕੌਣ ਗਲਤ ਹੈ? ਆਪਾਂ ਇਕੱਲੇ ਉਹਨਾਂ ਨੂੰ ਨਹੀਂ ਕਹਿ ਸਕਦੇ ਜਿਹੜੇ ਰਾਤੋਂ ਰਾਤ ਲਾਹ ਕੇ ਐਲਾਨ ਕਰ ਰਹੇ। ਸਮੂਹ ਸੰਪਰਦਾਵਾਂ ਸਾਰੀਆਂ ਹੀ ਗੁਨਾਹਗਾਰ ਜੇ। ਮੈਂ ਫੇਰ ਬੇਨਤੀ ਕਰਦਾ, ਇਹ ਮੇਰੀ ਬੇਨਤੀ ਕਈਆਂ ਨੂੰ ਬਹੁਤ ਦੁੱਖ ਲੱਗਣਾ ਹੈ, ਚੁਭਣੀ ਹੈ, ਕਈਆਂ ਨੂੰ ਪਰੇਸ਼ਾਨੀ ਵੀ ਹੋਣੀ ਹੈ, ਪਰ ਸੱਚੀ ਗੱਲ ਕਹਿਣੀ, ਸੱਚੀ ਗੱਲ ਜਾਣਕਾਰੀ ਦੇਣੀ ਇਹ ਪ੍ਰਚਾਰਕਾਂ ਦਾ, ਗਿਆਨੀਆਂ ਦਾ ਫਰਜ਼ ਹੁੰਦਾ ਹੈ। ਇਸ ਵਾਸਤੇ ਮੈਂ ਆਪ ਜੀ ਨੂੰ ਬੇਨਤੀ ਕਰ ਰਿਹਾ ਕਿ ਜਿਹੜੇ ਗਿਆਨੀ ਗੁਰਮੁਖ ਮੈਨੂੰ ਫੋਨ ਕਰਦੇ ਸੀ, ਉਹਨਾਂ ਦੀ ਜਾਣਕਾਰੀ ਵਾਸਤੇ, ਸੰਗਤਾਂ ਵਾਸਤੇ। ਹੋਈਆਂ ਭੁੱਲਾਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।